ਦੋਸਤੋ, ਤੁਸੀਂ ਉਹ ਕਹਾਵਤ ਸੁਣੀ ਆ ਵੀ ਕਹਿੰਦੇ ਜੰਗਲ ਦੇ ਵਿੱਚ ਮੰਗਲ ਹੋਇਆ ਪਿਆ ਹੈਗਾ, ਹੈ ਨਾ? ਉਹ ਕਹਾਵਤ ਅੱਜ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਲਾਈਵ ਦਿਖਾਉਣਾ ਹੈਗਾ ਵੀ ਕੀ ਕਾਹਤੋਂ ਕਹਿੰਦੇ ਉਹਨਾਂ ਨੇ ਜੰਗਲ ਦੇ ਵਿੱਚ ਮੰਗਲ ਹੋਇਆ ਪਿਆ ਹੈਗਾ। ਅਤੇ ਅਸਲ ਦੇ ਵਿੱਚ ਆ ਜਾ ਰਹੇ ਹੁੰਦੇ ਨੇਗੇ, ਵੀਡੀਓ ਮੈਂ ਤੁਹਾਨੂੰ ਦਿਖਾਉਣਾ ਬਾਅਦ ਚ ਲਾ ਕੇ। ਇਹ ਗੋਰੇ ਨੇਗੇ, ਜਿਵੇਂ ਹੁਣ ਇਹਨਾਂ ਨੂੰ ਸ਼ੌਂਕ ਹੁੰਦਾ ਗਾ ਸਾਈਕਲ ਸੂਕਲ ਚਲਾ ਕੇ ਪਹਾੜਾਂ ਪਹੂੜਾਂ ਦੇ ਵਿੱਚ ਦੀ ਇਹ ਕੱਢਦੇ ਕੁੱਢਦੇ ਨੇ, ਹੈ ਨਾ, ਵਧੀਆ ਦਾ ਨਜ਼ਾਰੇ ਲੈਂਦੇ ਨੇਗੇ। ਅਤੇ ਇਹਨਾਂ ਦੇ ਇਹਦੀ ਹੈਲਮਟ ਦੇ ਉੱਤੇ ਲੱਗਿਆ ਇਹਦੀ ਕੈਮਰਾ, ਅਤੇ ਗਾਹਾਂ ਸੀਨ ਇਹੋ ਜਿਹਾ ਬਣਿਆ ਜਿਹੜਾ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਚਲਾ ਕੇ ਦਿਖਾਉਣਾ ਗਾ, ਠੀਕ ਆ, ਕਿਉਂਕਿ ਜੇ ਐਂ ਦੱਸਤਾ ਫਿਰ ਸਵਾਦ ਜਿਹਾ ਖਰਾਬ ਹੋ ਜਾਂਦਾ ਗਾ। ਅਤੇ ਦੇਖਿਓ ਹੁਣ।
Jesus Christ. How's it going, mate?
ਦੇਖ ਲਿਆ, ਕਹਿੰਦੇ ਇਹਨੂੰ ਕਹਿੰਦਾ ਜੰਗਲ ਦੇ ਵਿੱਚ ਮੰਗਲ ਲੱਗਿਆ ਹੋਇਆ। ਸਾਲੇ ਮੰਗਲ ਲਾਈ ਬੈਠੇ ਨੇ ਜੰਗਲ ਦੇ ਵਿੱਚ। ਅਸਲ ਦੇ ਵਿੱਚ ਪਤਾ ਵਿਚਾਰਿਆਂ ਨੂੰ ਉਹਨਾਂ ਨੂੰ ਵੀ ਨਹੀਂ ਹੋਣਾ ਹੈਗਾ ਵੀ ਇੱਥੋਂ ਦੀ ਆਹ ਕੁਛ ਵੀ ਐਂ ਸਾਈਕਲ ਸੂਕਲ ਲੰਘਦੇ ਹੋਣੇ ਨੇ, ਤਾਂ ਹੀ ਤਾਂ ਵਿਚਾਰੇ ਉੱਥੇ ਲੱਗੇ ਪਏ ਸੀਗੇ। ਐਂ ਵੀ ਨਹੀਂ ਪਤਾ ਹੈਗੇ ਕੌਣ ਨੇ, ਹਸਬੈਂਡ ਵਾਈਫ ਨੇ ਜਾਂ ਉੱਦਾਂ ਕੀ ਨੇਗੇ, ਇਹ ਇਹਦਾ ਵੀ ਨਹੀਂ ਪਤਾ ਹੈਗਾ ਆਪਾਂ ਨੂੰ। ਪਰ ਚੱਲ ਰੰਗ 'ਚ ਤਾਂ ਭੰਗ ਪੈ ਗਿਆ ਉਹਨਾਂ ਦੇ, ਹੁਣ ਥੋੜ੍ਹੀ ਅਗਲੇ ਦਾ ਦੁਬਾਰੇ ਖੜ੍ਹਾ ਹੋਣਾ ਗਾ ਕਿ ਨਹੀਂ? ਜਦੋਂ ਕੇਰਾਂ ਬੰਦੇ ਕੋਲੋਂ ਲੰਘ ਜਾਣ, ਅਗਲਾ ਕੋਈ ਕਿਤੇ ਮੇਰੀ ਵੀਡੀਓ ਨਾ ਬਣਾ ਲੈਣ ਕਿ ਨਹੀਂ? ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ, ਲਾਈਕ ਲੂਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।